ਮੋਦੀ ਕੈਬਨਿਟ ਦੇ ਗਠਨ ਤੋਂ ਬਾਅਦ ਹੀ ਸੂਬਿਆਂ ਨੂੰ ਪੈਸਾ ਜਿਹੜਾ ਆ ਕੇਂਦਰ ਸਰਕਾਰ ਦੇ ਵੱਲੋਂ ਭਿਜਵਾਇਆ ਗਿਆ। ਦਰਅਸਲ ਯੂਪੀ ਦੇ ਵਿੱਚ ਸਭ ਤੋਂ ਵੱਧ ਰਕਮ ਭੇਜੀ ਗਈ ਹੈ, ਉਸ ਤੋਂ ਬਾਅਦ ਬਿਹਾਰ ਦੀ ਚਰਚਾ ਹੋ ਰਹੀ ਹੈ। ਦਰਅਸਲ ਯੂਪੀ ਦੇ ਵਿੱਚ ਪੱਚੀ ਕਰੋੜ ਅਤੇ ਬਿਹਾਰ ਦੇ ਵਿੱਚ ਚੌਦਾਂ ਕਰੋੜ ਰੁਪਏ ਦੀ ਜਿਹੜੀ ਲਾਗਤ ਦੇ ਨਾਲ ਜਿਹੜੇ ਟੈਕਸ ਫੰਡ ਨੇ ਉਹ ਜਿਹੜੇ ਸਰਕਾਰ ਨੇ ਸੂਬਿਆਂ ਨੂੰ ਭੇਜੇ ਹੋਏ ਨੇ ਅਤੇ ਜਿਸ ਦੇ ਆਧਾਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਵਿੱਤ ਮੰਤਰਾਲੇ ਨੇ ਕਿਹਾ ਹੈ ਕਿ ਰਾਸ਼ੀ ਦੇ ਨਿਯਮਤ ਯਾਰੀ ਜਾਰੀ ਕਰਨ ਤੋਂ ਇਲਾਵਾ ਇੱਕ ਵਾਧੂ ਕਿਸ਼ਤ ਜਾਰੀ ਕਰਨ ਦਾ ਵੀ ਫੈਸਲਾ ਕੀਤਾ ਗਿਆ। ਟੈਕਸ ਵੰਡ ਦਾ ਅਰਥ ਹੈ ਕਿ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਵਿਚਕਾਰ ਟੈਕਸ ਮਾਲੀਏ ਦੀ ਵੰਡ ਹੈ ਅਤੇ ਇਹ ਇੱਕ ਸੰਵਿਧਾਨਕ ਵਿਧੀ ਹੈ ਜੋ ਕੇਂਦਰ ਅਤੇ ਰਾਜਾਂ ਵਿਚਕਾਰ ਕੁਝ ਟੈਕਸਾਂ ਤੋਂ ਆਮਦਨ ਨੂੰ ਨਿਰਪੱਖ ਅਤੇ ਬਰਾਬਰੀ ਨਾਲ ਵੰਡਣ ਲਈ ਸਥਾਪਿਤ ਕੀਤੀ ਗਈ ਹੈ। ਵਰਤਮਾਨ ਦੇ ਵਿੱਚ ਕੇਂਦਰ ਸਰਕਾਰ ਇੱਕ ਵਿੱਤੀ ਸਾਲ ਵਿੱਚ ਚੌਦਾਂ ਕਿਸ਼ਤਾਂ ਵਿੱਚ ਰਾਜਾਂ ਨੂੰ ਇਕੱਠੇ ਕੀਤੇ ਟੈਕਸ ਦਾ ਇਕਤਾਲੀ ਪਰਸੈਂਟ ਵੰਡਦੀ ਹੈ। ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਜੂਨ ਮਹੀਨੇ ਲਈ ਜਾਰੀ ਕੀਤੀ ਗਈ ਇਹ ਰਾਸ਼ੀ ਨਾਲ ਰਾਜਾਂ ਨੂੰ ਕੁੱਲ ਦੋ ਲੱਖ ਉਣਾਸੀ ਹਜ਼ਾਰ ਪੰਜ ਸੌ ਕਰੋੜ ਰੁਪਏ ਦਿੱਤੇ ਗਏ ਹਨ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਕੇਂਦਰ ਨੇ ਜੂਨ ਦੇ ਲਈ ਸੂਬਿਆਂ ਨੂੰ ਹੁਣ ਇੱਕ ਲੱਖ ਉਨਤਾਲੀ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਏ ਦਾ ਟੈਕਸ ਵੰਡ ਜਾਰੀ ਕਰਨ ਦੀ ਮਨਜ਼ੂਰੀ ਦਿੱਤੀ ਹੈ ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉੱਤਰ ਪ੍ਰਦੇਸ਼ ਨੂੰ ਪੱਚੀ ਹਜ਼ਾਰ ਪੱਚੀ ਹਜ਼ਾਰ ਉਣਹੱਤਰ ਕਰੋੜ ਅਤੇ ਇਸ ਦੇ ਨਾਲ ਹੀ ਉਹਨਾਂ ਰਾਜਾਂ ਵਿੱਚੋਂ ਪਹਿਲੇ ਸਥਾਨ ਤੇ ਹੈ ਜਿਨ੍ਹਾਂ ਨੂੰ ਨਵੀਂ ਕਿਸ਼ਤ ਵਿੱਚ ਸਭ ਤੋਂ ਵੱਧ ਟੈਕਸ ਵੰਡਿਆ ਗਿਆ, ਯਾਨੀ ਕਿ ਉੱਤਰ ਪ੍ਰਦੇਸ਼। ਯੂਪੀ ਨੂੰ ਸਭ ਤੋਂ ਵੱਧ ਦੀ ਰਕਮ ਜਿਹੜੀ ਪੱਚੀ ਕਰੋੜ ਰੁਪਏ ਦੀ ਉਹ ਦਿੱਤੀ ਗਈ ਹੈ। ਉਸ ਤੋਂ ਬਾਅਦ ਬਿਹਾਰ ਦੀ ਗਿਣਤੀ ਆਉਂਦੀ ਹੈ ਜਿਨ੍ਹਾਂ ਨੂੰ ਚੌਦਾਂ ਕਰੋੜ ਰੁਪਏ ਦਿੱਤੇ ਗਏ ਨੇ, ਮੱਧ ਪ੍ਰਦੇਸ਼ ਨੂੰ ਦਸ ਕਰੋੜ ਅਤੇ ਤੀਜੇ ਸਥਾਨ ਤੇ ਸਭ ਤੋਂ ਘੱਟ ਸਿੱਕਮ ਪੰਜ ਸੌ ਬਤਾਲੀ ਕਰੋੜ। ਅਤੇ ਇਸ ਦੇ ਨਾਲ ਹੀ ਵਿੱਤ ਕਮਿਸ਼ਨ ਦੇਸ਼ ਦੇ ਸਾਰੇ ਰਾਜਾਂ ਦੇ ਬਰਾਬਰ ਵਿਕਾਸ ਨੂੰ ਯਕੀਨੀ ਬਣਾਉਣ ਲਈ ਫੰਡਾਂ ਦੀ ਵੰਡ ਕਰਦਾ ਹੈ। ਇਸ ਦੇ ਲਈ ਇੱਕ ਫਾਰਮੂਲਾ ਅਪਣਾਇਆ ਜਾਂਦਾ ਹੈ। ਇਸ ਵਿੱਚ ਵਿੱਤੀ ਸਮਰੱਥਾ, ਵਿੱਤੀ ਅਨੁਸ਼ਾਸਨ, ਰਾਜ ਦੀ ਆਬਾਦੀ, ਰਾਜ ਦੇ ਖੇਤਰ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ। ਇਸ ਕਾਰਨ ਯੂਪੀ, ਐਮਪੀ, ਬਿਹਾਰ ਵਰਗੇ ਰਾਜਾਂ ਨੂੰ ਜ਼ਿਆਦਾ ਪੈਸਾ ਮਿਲਦਾ ਹੈ। ਮੋਦੀ ਤਿੰਨ ਦਸ਼ਮਲਵ ਜ਼ੀਰੋ ਸਰਕਾਰ ਦੇ ਮੰਤਰੀ ਮੰਡਲ ਦੇ ਗਠਨ ਤੋਂ ਬਾਅਦ ਦਸ ਜੂਨ ਦੀ ਸ਼ਾਮ ਨੂੰ ਵਿਭਾਗਾਂ ਦੀ ਵੰਡ ਕਰ ਦਿੱਤੀ ਗਈ ਹੈ। ਵਿੱਤ ਮੰਤਰਾਲਾ ਇੱਕ ਵਾਰ ਫਿਰ ਤੋਂ ਨਿਰਮਲਾ ਸੀਤਾਰਮਨ ਦੇ ਹਿੱਸੇ ਆਇਆ ਅਤੇ ਵਿੱਤ ਮੰਤਰੀ ਦੇ ਵਿਭਾਗਾਂ ਦੀ ਵੰਡ ਤੋਂ ਤੁਰੰਤ ਬਾਅਦ ਇਹ ਫੈਸਲਾ ਲਿਆ ਕਿ ਕੇਂਦਰ ਨੇ ਜੂਨ ਲਈ ਸੂਬਿਆਂ ਨੂੰ ਇੱਕ ਕਰੋੜ ਇੱਕ ਲੱਖ ਉਨਤਾਲੀ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਏ ਦੀ ਟੈਕਸ ਵੰਡ ਜਾਰੀ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਪੈਸਾ ਯੂਪੀ ਨੂੰ, ਉਸ ਤੋਂ ਬਾਅਦ ਬਿਹਾਰ ਨੂੰ ਅਤੇ ਉਸ ਤੋਂ ਬਾਅਦ ਫਿਰ ਦੋ ਦੇਸ਼ ਆਉਂਦੇ ਨੇ ਅਤੇ ਉਹਨਾਂ ਨੂੰ ਰਾਸ਼ੀ ਜਿਹੜੀ ਹੈ ਉਹ ਵੰਡੀ ਗਈ ਹੈ। ਮੋਦੀ ਕੈਬਨਿਟ ਦੇ ਗਠਨ ਤੋਂ ਬਾਅਦ ਹੀ ਸੂਬਿਆਂ ਨੂੰ ਪੈਸਾ ਜਿਹੜਾ ਆ ਕੇਂਦਰ ਸਰਕਾਰ ਦੇ ਵੱਲੋਂ ਭਿਜਵਾਇਆ ਗਿਆ। ਦਰਅਸਲ ਯੂਪੀ ਦੇ ਵਿੱਚ ਸਭ ਤੋਂ ਵੱਧ ਰਕਮ ਭੇਜੀ ਗਈ ਹੈ, ਉਸ ਤੋਂ ਬਾਅਦ ਬਿਹਾਰ ਦੀ ਚਰਚਾ ਹੋ ਰਹੀ ਹੈ। ਦਰਅਸਲ ਯੂਪੀ ਦੇ ਵਿੱਚ ਪੱਚੀ ਕਰੋੜ ਅਤੇ ਬਿਹਾਰ ਦੇ ਵਿੱਚ ਚੌਦਾਂ ਕਰੋੜ ਰੁਪਏ ਦੀ ਜਿਹੜੀ ਲਾਗਤ ਦੇ ਨਾਲ ਜਿਹੜੇ ਟੈਕਸ ਫੰਡ ਨੇ ਉਹ ਜਿਹੜੇ ਸਰਕਾਰ ਨੇ ਸੂਬਿਆਂ ਨੂੰ ਭੇਜੇ ਹੋਏ ਨੇ ਅਤੇ ਜਿਸ ਦੇ ਆਧਾਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਵਿੱਤ ਮੰਤਰਾਲੇ ਨੇ ਕਿਹਾ ਹੈ ਕਿ ਰਾਸ਼ੀ ਦੇ ਨਿਯਮਤ ਯਾਰੀ ਜਾਰੀ ਕਰਨ ਤੋਂ ਇਲਾਵਾ ਇੱਕ ਵਾਧੂ ਕਿਸ਼ਤ ਜਾਰੀ ਕਰਨ ਦਾ ਵੀ ਫੈਸਲਾ ਕੀਤਾ ਗਿਆ। ਟੈਕਸ ਵੰਡ ਦਾ ਅੱਧਾ ਅਰਥ ਹੈ ਕਿ ਕੇਂਦਰ ਸਰਕਾਰ ਅਤੇ ਰਾਜ ਸਰਕਾਰਾਂ ਵਿਚਕਾਰ ਟੈਕਸ ਮਾਲੀਏ ਦੀ ਵੰਡ ਹੈ ਅਤੇ ਇਹ ਇੱਕ ਸੰਵਿਧਾਨਕ ਵਿਧੀ ਹੈ ਜੋ ਕੇਂਦਰ ਅਤੇ ਰਾਜਾਂ ਵਿਚਕਾਰ ਕੁਝ ਟੈਕਸਾਂ ਤੋਂ ਆਮਦਨ ਨੂੰ ਨਿਰਪੱਖ ਅਤੇ ਬਰਾਬਰੀ ਨਾਲ ਵੰਡਣ ਲਈ ਸਥਾਪਿਤ ਕੀਤੀ ਗਈ ਹੈ। ਵਰਤਮਾਨ ਦੇ ਵਿੱਚ ਕੇਂਦਰ ਸਰਕਾਰ ਇੱਕ ਵਿੱਤੀ ਸਾਲ ਵਿੱਚ ਚੌਦਾਂ ਕਿਸ਼ਤਾਂ ਵਿੱਚ ਰਾਜਾਂ ਨੂੰ ਇਕੱਠੇ ਕੀਤੇ ਟੈਕਸ ਦਾ ਇਕਤਾਲੀ ਪਰਸੈਂਟ ਵੰਡਦੀ ਹੈ। ਵਿੱਤੀ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਜੂਨ ਮਹੀਨੇ ਲਈ ਜਾਰੀ ਕੀਤੀ ਗਈ ਇਹ ਰਾਸ਼ੀ ਨਾਲ ਰਾਜਾਂ ਨੂੰ ਕੁੱਲ ਦੋ ਲੱਖ ਉਣਾਸੀ ਹਜ਼ਾਰ ਪੰਜ ਸੌ ਕਰੋੜ ਰੁਪਏ ਦਿੱਤੇ ਗਏ ਹਨ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਕੇਂਦਰ ਨੇ ਜੂਨ ਦੇ ਲਈ ਸੂਬਿਆਂ ਨੂੰ ਹੁਣ ਇੱਕ ਲੱਖ ਉਨਤਾਲੀ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਏ ਦਾ ਟੈਕਸ ਵੰਡ ਜਾਰੀ ਕਰਨ ਦੀ ਮਨਜ਼ੂਰੀ ਦਿੱਤੀ ਹੈ। ਅਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉੱਤਰ ਪ੍ਰਦੇਸ਼ ਨੂੰ ਪੱਚੀ ਹਜ਼ਾਰ ਪੱਚੀ ਹਜ਼ਾਰ ਉਣਹੱਤਰ ਕਰੋੜ ਅਤੇ ਇਸ ਦੇ ਨਾਲ ਹੀ ਉਹਨਾਂ ਰਾਜਾਂ ਵਿੱਚੋਂ ਪਹਿਲੇ ਸਥਾਨ ਤੇ ਹੈ ਜਿਨ੍ਹਾਂ ਨੂੰ ਨਵੀਂ ਕਿਸ਼ਤ ਵਿੱਚ ਸਭ ਤੋਂ ਵੱਧ ਟੈਕਸ ਵੰਡਿਆ ਗਿਆ, ਯਾਨੀ ਕਿ ਉੱਤਰ ਪ੍ਰਦੇਸ਼, ਯੂਪੀ ਨੂੰ ਸਭ ਤੋਂ ਵੱਧ ਦੀ ਰਕਮ ਜਿਹੜੀ ਪੱਚੀ ਕਰੋੜ ਰੁਪਏ ਦੀ ਉਹ ਦਿੱਤੀ ਗਈ ਹੈ। ਉਸ ਤੋਂ ਬਾਅਦ ਬਿਹਾਰ ਦੀ ਗਿਣਤੀ ਆਉਂਦੀ ਹੈ ਜਿਨ੍ਹਾਂ ਨੂੰ ਚੌਦਾਂ ਕਰੋੜ ਰੁਪਏ ਦਿੱਤੇ ਗਏ ਨੇ, ਮੱਧ ਪ੍ਰਦੇਸ਼ ਨੂੰ ਦਸ ਕਰੋੜ ਅਤੇ ਤੀਜੇ ਸਥਾਨ ਤੇ ਸਭ ਤੋਂ ਘੱਟ ਸਿੱਕਮ ਪੰਜ ਸੌ ਬਤਾਲੀ ਕਰੋੜ। ਅਤੇ ਇਸ ਦੇ ਨਾਲ ਹੀ ਵਿੱਤ ਕਮਿਸ਼ਨ ਦੇਸ਼ ਦੇ ਸਾਰੇ ਰਾਜਾਂ ਦੇ ਬਰਾਬਰ ਵਿਕਾਸ ਨੂੰ ਯਕੀਨੀ ਬਣਾਉਣ ਲਈ ਫੰਡਾਂ ਦੀ ਵੰਡ ਕਰਦਾ ਹੈ। ਇਸ ਦੇ ਲਈ ਇੱਕ ਫਾਰਮੂਲਾ ਅਪਣਾਇਆ ਜਾਂਦਾ ਹੈ। ਇਸ ਵਿੱਚ ਵਿੱਤੀ ਸਮਰੱਥਾ, ਵਿੱਤੀ ਅਨੁਸ਼ਾਸਨ, ਰਾਜ ਦੀ ਆਬਾਦੀ, ਰਾਜ ਦੇ ਖੇਤਰ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ। ਇਸ ਕਾਰਨ ਯੂਪੀ, ਐਮਪੀ, ਬਿਹਾਰ ਵਰਗੇ ਰਾਜਾਂ ਨੂੰ ਜ਼ਿਆਦਾ ਪੈਸਾ ਮਿਲਦਾ ਹੈ। ਮੋਦੀ ਤਿੰਨ ਦਸ਼ਮਲਵ ਜ਼ੀਰੋ ਸਰਕਾਰ ਦੇ ਮੰਤਰੀ ਮੰਡਲ ਦੇ ਗਠਨ ਤੋਂ ਬਾਅਦ ਦਸ ਜੂਨ ਦੀ ਸ਼ਾਮ ਨੂੰ ਵਿਭਾਗਾਂ ਦੀ ਵੰਡ ਕਰ ਦਿੱਤੀ ਗਈ ਹੈ। ਵਿੱਤ ਮੰਤਰਾਲਾ ਇੱਕ ਵਾਰ ਫਿਰ ਤੋਂ ਨਿਰਮਲਾ ਸੀਤਾਰਮਨ ਦੇ ਹਿੱਸੇ ਆਇਆ ਅਤੇ ਵਿੱਤ ਮੰਤਰੀ ਦੇ ਵਿਭਾਗਾਂ ਦੀ ਵੰਡ ਤੋਂ ਤੁਰੰਤ ਬਾਅਦ ਇਹ ਫੈਸਲਾ ਲਿਆ ਕਿ ਕੇਂਦਰ ਨੇ ਜੂਨ ਲਈ ਸੂਬਿਆਂ ਨੂੰ ਇੱਕ ਕਰੋੜ ਇੱਕ ਲੱਖ ਉਨਤਾਲੀ ਹਜ਼ਾਰ ਸੱਤ ਸੌ ਪੰਜਾਹ ਕਰੋੜ ਰੁਪਏ ਦੀ ਟੈਕਸ ਵੰਡ ਜਾਰੀ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਸ ਦੇ ਵਿੱਚ ਸਭ ਤੋਂ ਵੱਧ ਪੈਸਾ ਯੂਪੀ ਨੂੰ, ਉਸ ਤੋਂ ਬਾਅਦ ਬਿਹਾਰ ਨੂੰ ਅਤੇ ਉਸ ਤੋਂ ਬਾਅਦ ਫਿਰ ਦੋ ਦੇਸ਼ ਆਉਂਦੇ ਨੇ ਅਤੇ ਉਹਨਾਂ ਨੂੰ ਰਾਸ਼ੀ ਜਿਹੜੀ ਹੈ ਉਹ ਵੰਡੀ ਗਈ ਹੈ।